ਕੋਈ ਬਣਾ ਕੇ ਵੀਡੀਓ ਫੋਨਾਂ ਤੇ ਗੱਲਾਂ ਕਰਦੇ ਆ, ਗਾਲਾਂ ਕੱਢਦੇ ਆ। ਮੈਂ ਕਿਹਾ ਜੇ ਸੱਚੀ ਜੇ ਤੇ ਇਹ ਖਾਲਿਸਤਾਨ ਬਣਾਉਣਾ ਤੇ ਸੋਚੋ ਸਾਡੇ ਵਰਗੇ ਬੰਦਿਆਂ ਦਾ ਤੁਸੀਂ ਕੀ ਹਾਲ ਕਰੋਗੇ।
ਸਾਡਾ ਗੁਰੂ ਨਾਲ ਕੀ ਰਿਸ਼ਤਾ ਹੈ, ਗੁਰੂ ਨਾਲ ਕੀ ਪ੍ਰੇਮ ਹੈ, ਇਹ ਇਹਨਾਂ ਨਾਸਤਿਕ ਲੋਕਾਂ ਨੂੰ ਸਮਝ ਨਹੀਂ ਆਉਂਦੀ।
ਕਿਸੇ ਨੇ ਬੈਕਗ੍ਰਾਉਂਡ ਨਹੀਂ ਜਾਣੀ ਕਾਰਨ ਕੀ ਸੀ। ਉਹਨਾਂ ਦਿਨਾਂ ਦੇ ਵਿੱਚ ਖਾਲਿਸਤਾਨ ਦੀਆਂ ਆਈਡੀਆਂ ਬਣਾ ਕੇ ਮੈਨੂੰ ਉਹ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ। ਜਿਹਨੂੰ ਪੰਜਾਬੀ ਵੇਖੋ, ਤੁਸੀਂ ਵੀ ਹੁਣ ਇਸ ਵਕਤ ਪੱਤਰਕਾਰ ਜੀ, ਤੁਸੀਂ ਥਾਂ ਥਾਂ ਜਾਂਦੇ ਜੇ, ਤੁਹਾਨੂੰ ਕੋਈ ਟਾਰਗੇਟ ਕਰਦਾ, ਤੁਹਾਨੂੰ ਕੋਈ
ਇਹਨਾਂ ਰਾਜਨੀਤਿਕ ਬੰਦਿਆਂ ਨੂੰ ਸਮਝ ਨਹੀਂ ਆਉਂਦੀ ਜਿਨ੍ਹਾਂ ਨੇ ਰਾਜਨੀਤੀ ਨੂੰ ਸਾਰਾ ਕੁਝ ਮੰਨ ਲਿਆ, ਧਰਮ ਨੂੰ ਤਿਲਾਂਜਲੀ ਦੇ ਦਿੱਤੀ, ਰਾਜਨੀਤੀ ਸਿਰ ਤੇ ਬਿਠਾ ਲਈ ਜਿਨ੍ਹਾਂ ਨੇ।
ਆਹ ਪ੍ਰਚਾਰ ਸਹੀ ਆ, ਕੂੜ ਪ੍ਰਚਾਰ ਕਿਹਨੂੰ ਲੱਗਦਾ? ਕਿਉਂਕਿ ਡੇਰੇਦਾਰੀ ਚੱਲਦੀ ਕਿੱਦਾਂ? ਉਹ ਗੁਰਬਾਣੀ ਪੜ੍ਹਨ ਦੀ ਬਜਾਏ ਕਹਿੰਦੇ ਵੀ ਸਾਡੇ ਕੋਲ ਆਣ ਕੇ ਪਾਠ ਕਰਾਓ।
ਤੇ ਅਸੀਂ ਮੌਤ ਦਾ ਇੰਨਾ ਕੁ ਭੈ ਮੰਨੀ ਫਿਰਦੇ ਹਾਂ ਖਾਲਸਾ ਜੀ ਵੀ ਮੌਤ ਤੋਂ ਬਚਣ ਦੇ ਚੱਕਰ 'ਚ ਰੋਜ਼ ਮਰਦੇ ਹਾਂ ਤੇ ਥਾਂ ਥਾਂ ਤੇ ਮਰਦੇ ਹਾਂ, ਕਦੀ ਕਿਸੇ ਅਫਸਰ ਦੇ ਅੱਗੇ, ਕਦੀ
ਸਰਬਜੀਤ ਧੁੰਦਾ ਨੇ ਕਿਹਾ, ਜੇ ਖਾਲਸਾ ਰਾਜ ਬਣ ਜਾਂਦਾ ਹੈ ਤਾਂ ਸਾਡੇ ਵਰਗੇ ਆਗੂ ਕਿੱਥੇ ਜਾਣਗੇ, ਜਿਨ੍ਹਾਂ ਨੂੰ ਹੁਣੇ ਨਿਸ਼ਾਨਾ ਬਣਾ ਕੇ ਟਾਰਗੇਟ ਕੀਤਾ ਜਾਂਦਾ ਹੈ। ਸਰਬਜੀਤ ਧੁੰਦਾ ਨੇ ਇਹ ਵੀ ਕਿਹਾ ਕਿ ਧਰਮ ਦੇ ਆਗੂ ਇੱਕ ਝੰਡੇ ਥੱਲੇ ਇਕੱਠੇ ਹੋਣ।
ਸੋ ਸਾਡਾ ਤੇਗ ਨਾਲ ਕੀ ਰਿਸ਼ਤਾ ਹੈ, ਇਹਨਾਂ ਨੂੰ ਸਮਝ ਨਹੀਂ ਆ ਸਕਦਾ। ਇਹ ਭਗਉਤੀ ਪ੍ਰਥਮ ਕਿਉਂ ਹੈ, ਇਹ ਇਹਨਾਂ ਨੂੰ ਨਹੀਂ ਪਤਾ ਲੱਗਦਾ। ਔਰ ਇਹਨਾਂ ਦਾ ਦੋਗਲਾਪਣ ਇਸ ਗੱਲ ਦੇ ਵਿੱਚ ਹੈ ਵੀ ਆਪ ਦੁਨੀਆ ਦੇ ਜਿਹੜੇ ਸਾਰੇ ਮਾਡਰਨ ਹਥਿਆਰ ਆ ਗਏ ਨੇ, ਉਹ ਨਾਲ ਰੱਖੀ ਫਿਰਦੇ ਨੇ ਤੇ ਨਾਲ ਇਹ ਵੀ ਕਹੀ ਜਾਂਦੇ ਨੇ ਵੀ ਜਿਹਨੇ ਧਰਮ ਦਾ ਪ੍ਰਚਾਰ ਕਰਨਾ ਹੈ, ਉਹ ਹੱਥ 'ਚ ਮਾਲਾ ਫੜੇ। ਕਿਉਂ ਭਾਈ? ਤੁਸੀਂ ਲੋਕਾਂ ਨੂੰ ਲੁੱਟਣਾ, ਚਿੱਟਾ ਵੇਚਣਾ, ਤੁਸੀਂ ਹਥਿਆਰ ਰੱਖ ਸਕਦੇ ਜੋ। ਜਿਹਨੇ ਧਰਮ ਦਾ ਪ੍ਰਚਾਰ ਕਰਨਾ ਹੈ, ਜਿਹਨੇ ਸੱਚ ਦਾ ਪ੍ਰਚਾਰ ਕਰਨਾ ਹੈ, ਜਿਹਨੇ ਸਿੱਖਾਂ ਨੂੰ ਗੁਰੂ ਦੇ ਨਾਲ ਜੋੜਨਾ ਹੈ, ਜਿਹਨੇ ਖੰਡੇ ਬਾਟੇ ਦਾ ਪ੍ਰਚਾਰ ਕਰਨਾ ਹੈ, ਉਹ ਹਥਿਆਰ ਨਹੀਂ ਰੱਖ
ਗੱਲ ਕਰਦੇ ਹਾਂ। ਜੇ ਸਾਡੇ ਅਜੇ ਰਾਜ ਭਾਗ ਆਪਣੇ ਕੋਲ ਨਹੀਂ ਆਇਆ ਇਹਨਾਂ ਦੇ ਕਹਿਣ ਮੁਤਾਬਕ, ਤੁਸੀਂ ਸਾਡੇ ਹੁਣੇ ਪ੍ਰਚਾਰ ਨੂੰ ਕੂੜ ਪ੍ਰਚਾਰ ਕਹੋਗੇ।
ਸਰਬਜੀਤ ਧੁੰਦਾ ਦੇ ਪ੍ਰਚਾਰ ਨੂੰ ਭਾਈ AMRITPAL Singh ji ਨੇ ਕੂੜ ਪ੍ਰਚਾਰ ਕਿਹਾ। ਸਰਬਜੀਤ ਧੁੰਦਾ ਨੇ ਇਹ ਵੀ ਕਿਹਾ ਕਿ ਜੇ ਗੱਲ ਧਰਮ ਦੀ ਹੈ ਤਾਂ ਅਸੀਂ ਸਭ ਕੁਝ ਤਿਆਗ ਦੇਵਾਂਗੇ, ਪਰ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਹੋਵੋ। ਸਰਬਜੀਤ ਧੁੰਦਾ ਤੇ ਭਾਈ AMRITPAL Singh ji ਦੇ ਵਿਚਾਰਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਵਰਲਡ ਨਿਊਜ਼ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।